ਤਾਂ ਸਾਡੇ ਨਾਲ ਇੱਥੇ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਆ ਆਖਿਰ ਕੀ ਹੈ ਸਾਰਾ ਮਾਮਲਾ। ਤਾਂ ਇੱਕ ਧਿਰ ਕਹਿੰਦੀ ਹੈ ਕਿ ਜਿਹੜੀ ਜਿਹੜੀ ਜ਼ਮੀਨ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਗਿਆ। ਦੂਜੀ ਧਿਰ ਦਾ ਕਹਿਣਾ ਹੈ ਕਿ ਮਾਲ ਮਹਿਕਮੇ ਦੀ ਰਿਪੋਰਟ ਦੇ ਨਾਲ ਜਿਹੜਾ ਸਾਰਾ ਜਿਹੜਾ ਇਹ ਤਿਆਰ ਆਰਟੀਆਈ ਪਾਈ ਗਈ ਆ, ਉਸ ਤੋਂ ਬਾਅਦ ਜਿਹੜੀ ਰਜਿਸਟਰੀ ਹੋਈ ਤਾਂ ਇੰਤਕਾਲ ਹੋਈ ਹੈ। ਤਾਂ ਦੋ ਧਿਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ, ਸਾਡੇ ਨਾਲ ਕੁਝ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਲਖਵੀਰ ਸਿੰਘ ਜੋਣੇਕੇ ਜੀ, ਜ਼ਿਲ੍ਹਾ ਤਰਨਤਾਰਨ। ਇਹ ਜ਼ਮੀਨ ਜੀ ਮੈਂ ਉੱਨੀ ਸੌ ਤਿਹੱਤਰ ਤੋਂ ਵਾਹੁੰਦਾ ਆ ਰਿਹਾ। ਇੱਕ ਦਾ ਇੱਕ ਸੱਤ ਦਸ ਦਾ ਸਟੇਟਸ ਕੋ ਹੋਇਆ, ਸਾਡੀ ਭੂਆ ਜੀ ਨੇ ਰਜਿਸਟਰੀ ਕਰਾਈ ਸੀ। ਉਹ ਝਗੜਾ ਚੱਲਦਿਆਂ ਚੱਲਦਿਆਂ ਹਾਈ ਕੋਰਟ ਪਹੁੰਚ ਗਿਆ। ਸੋਲਾਂ ਸਤਾਰਾਂ ਦੇ ਵਿੱਚ ਸਾਡਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਉਹਨਾਂ ਨੇ ਸਾਨੂੰ ਸਟੇਟਸ ਕੋ ਪੋਜੈਸ਼ਨ ਦਾ ਦੇਤਾ ਤੇ ਰਜਿਸਟਰੀ ਤੇ ਅਸੀਂ ਕੰਟੈਂਪਟ ਕੋਰਟ ਪਾਈ। ਕੋਰਟ ਨੇ ਉਹਨਾਂ ਦੀ ਰਜਿਸਟਰੀ ਤੇ ਕੰਟੈਂਪਟ ਕੋਰਟ ਲਾਤੀ। ਉਦੋਂ ਬਾਅਦ ਜਿਹੜੀ ਤਿੰਨ ਚਾਰ ਰਜਿਸਟਰੀਆਂ ਹੋਈਆਂ ਨੇ, ਉਹ ਮਾਲ ਮਹਿਕਮੇ ਨਾਲ ਮਿਲ ਕੇ ਫਰਜ਼ੀ ਨੇ ਤੇ ਉਹਨਾਂ ਦੇ ਵਿੱਚ ਹੁਣ ਹਾਈ ਕੋਰਟ ਦੇ ਵਿੱਚ ਉਹ ਸਾਰਿਆਂ ਤੇ ਕਾਰਵਾਈ ਹੋਣੀ ਆ। ਆ ਜਿਹੜੀ ਹੁਣ ਪਿੱਛੇ ਡਾਇਰੈਕਸ਼ਨਾਂ ਤੀਹ ਨੌ ਨੂੰ ਹੋਈਆਂ ਨੇ, ਉਹਦੇ ਵਿੱਚ ਹਾਈ ਕੋਰਟ ਨੇ ਸਾਫ਼-ਸਾਫ਼ ਲਿਖਿਆ ਕਿ ਸ਼ਿੰਦਰ ਕੌਰ ਦੇ ਪੰਜ ਸੌ ਅਠਾਈ ਧਾਰਾ ਲਾ ਕੇ ਐਨ ਬੀ ਜਾਂ ਕੁਝ ਵੀ ਆ, ਉਹਦੀ ਇਨਕੁਆਇਰੀ ਕਰਕੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ। ਇੱਕ ਇੱਕ ਸਵਾਲ ਵੀ ਜਿਹੜੀ ਇਹ ਜਿਹੜੀ ਜ਼ਮੀਨ ਦਾ ਕੇਸ ਚੱਲਦਾ ਪਿਆ ਹੈ, ਇਹ ਤੁਹਾਡੇ ਚਾਚਿਆਂ ਦੀ ਜ਼ਮੀਨ ਹੈ?
ਇਹ ਜੀ ਸਾਂਝਾ ਖਾਤਾ ਵਾ। ਸਾਡੇ ਫਾਦਰ ਹੁਣੀ ਤਿੰਨ ਭਰਾ ਸੀ, ਕਰਤਾਰ ਸਿੰਘ ਦੇ ਵਿੱਚੋਂ ਲਖਬੀਰ ਸਿੰਘ, ਕਸ਼ਮੀਰ ਸਿੰਘ ਤੇ ਇੱਕ ਕਮੰਡਾ ਸਿੰਘ ਤੇ ਜਸਵੰਤ ਸਿੰਘ। ਉਹਨਾਂ ਦੋ ਸਾਡੇ ਚਾਚੇ ਤਾਇਆਂ ਦੀ ਔਲਾਦ ਨਹੀਂ ਸੀ, ਇਸ ਕਰਕੇ ਇਹ ਜਿਹੜੇ ਸਾਡੀ ਜ਼ਮੀਨ ਸਾਡੇ ਤੋਂ ਖੋਹਣਾ ਚਾਹੁੰਦੇ ਆ।
ਨਹੀਂ, ਇਹ ਇਹ ਰਜਿਸਟਰੀ ਤੇ ਕਹਿੰਦੇ ਵੀ ਤੁਹਾਡੇ ਚਾਚਿਆਂ ਨੇ ਤੁਹਾਡੀ ਭੂਆ ਨੂੰ ਕਰਤੀ ਸੀ।
ਹਾਂਜੀ ਹਾਂਜੀ, ਉਸੇ ਰਜਿਸਟਰੀ ਦੇ ਉੱਤੇ ਕੰਟੈਂਪਟ ਕੋਰਟ ਲੱਗੀ ਹੈ ਜੀ, ਸਟੇਟਸ ਕੋ ਦੇ ਵਿੱਚ ਰਜਿਸਟਰੀ ਕਰਵਾਈ ਇਹਨੇ। ਤੇ ਨਾਲੇ ਸਾਡਾ ਰਕਬਾ ਜਿਹੜਾ ਸਾਂਝਾ ਵਾ ਇੱਕ ਸੌ ਛੇ ਕਨਾਲਾਂ ਵਾ, ਤੇ ਇਹਨਾਂ ਨੇ ਸਿਰਫ ਪੰਤਾਲੀ ਪੰਤਾਲੀ ਕਨਾਲਾਂ ਦੇ ਵਿੱਚੋਂ ਹੀ ਕਰਕੇ ਖਾਸ ਸ਼ੇਅਰ ਲਏ ਨੇ ਜਿਹੜੇ ਕਿ ਹੋ ਨਹੀਂ ਸਕਦੇ।
ਹੂੰ
ਤੇ ਇਹਨਾਂ ਨੇ ਗਾਂ ਇੱਥੇ ਚੋਪੜਾ, ਪ੍ਰਦੀਪ ਚੋਪੜਾ ਫਤਿਹਾਬਾਦ ਦਾ ਰਹਿਣ ਵਾਲਾ, ਉਹਨੂੰ ਉਹਨੂੰ ਮੁਖਤਿਆਰ ਨਾਮ ਦਿੱਤਾ ਸ਼ਿੰਦਰ ਕੌਰ ਨੇ। ਉਹਨੇ ਗਾਂ ਰਜਿਸਟਰੀ ਕੁਲਵੰਤ ਨੂੰ ਕਰਤੀ, ਅਮਰੀਕ ਨੂੰ ਕਰਤੀ, ਅਮਰੀਕ ਨੇ ਕੁਲਵੰਤ ਨੇ ਗਾਂ ਇਹਨਾਂ ਨੂੰ ਪ੍ਰਦੀਪ ਹੋਣਾ ਨੂੰ, ਆਪਣਾ ਜਸਵੀਰ ਹੋਣਾ ਨੂੰ, ਪੂਲੇ ਵਾਲਿਆਂ ਨੂੰ ਕਰਤੀ, ਜਿਹੜੀ ਕਿ ਸ਼ਰੇਆਮ ਫਰਜ਼ੀ ਆ। ਜੇ ਇਹ ਮਾਲ ਮਹਿਕਮੇ ਦੇ ਕੀਤੀ ਆ, ਇਹਦੀਆਂ ਨਕਲਾਂ ਲੈ ਕੇ ਹਾਈ ਕੋਰਟ ਦੇ ਵਿੱਚ ਸਾਨੂੰ ਨਕਲਾਂ ਦਿਓ, ਅਸੀਂ ਹਾਈ ਕੋਰਟ ਦੇ ਵਿੱਚ ਪੇਸ਼ ਕਰਦੇ ਆ।
ਹੂੰ
ਹਾਂਜੀ, ਤੇ ਨਾਲੇ ਹਾਈ ਕੋਰਟ ਨੇ ਸਾਫ਼ ਡਾਇਰੈਕਸ਼ਨਾਂ ਦਿੱਤੀਆਂ ਨੇ ਪੰਜਾਬ ਐਸਐਸਪੀ ਸਾਹਿਬ ਨੂੰ ਵੀ ਇਹਨਾਂ ਦੀ ਬਣਦੀ ਕਾਰਵਾਈ, ਜਿੰਨੀਆਂ ਮੇਰੀਆਂ ਦਰਖਾਸ਼ਾਂ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ
ਕੋਈ ਡਿਫੈਂਡਰ, ਕੋਈ ਐਨੀਵਨ, ਕੋਈ ਡਿਫੈਂਡਰ ਹੋਵੇ, ਅਪਰਾਧੀ ਕੋਈ ਵੀ ਹੋਵੇ ਭਾਵੇਂ।
ਤਾਂ ਇਸਦੀ ਤਕਸੀਮ ਹੋਈ ਸੀ?
ਨਾ ਜੀ, ਕੋਈ ਤਕਸੀਮ ਨਹੀਂ ਹੋਈ, ਅਜੇ ਤਾਈਂ ਕੋਈ ਤਕਸੀਮ ਨਹੀਂ ਹੋਈ।
ਇਹਦਾ ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਵੀ ਇਦਾਂ ਹੀ ਰਜਿਸਟਰੀ ਹੋ ਗਈ?
ਹਾਂ, ਬਸ ਸਾਂਝੇ ਖਾਤੇ ਤੋਂ ਹੋਈ ਆ ਜੀ, ਇੱਕ ਬਟੇ ਛੇ ਛੇ ਹਿੱਸਾ ਜਿੰਨੇ ਦਾ, ਇੱਕ ਬਟੇ ਦੋ ਜੋ ਕੁਛ।
ਫਿਰ ਮਾਲ ਮਹਿਕਮੇ ਦੀ ਰਿਪੋਰਟ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਾਂ, ਮਾਲ ਮਹਿਕਮਾ ਜੀ, ਜਿਸ ਤਰ੍ਹਾਂ ਹੁਣ ਮੈਂ ਕੀ ਡੀਆਈਜੀ ਦਾ ਕੀ ਨਾਂ ਲਵਾਂ, ਮਾਲ ਮਹਿਕਮੇ ਦੇ ਵਿੱਚ ਤੇ ਬੇੜਾ ਹੀ ਗਰਕਾ ਜੀ। ਹੁਣ ਇਹਨਾਂ ਦੇ ਸਾਰੇ ਰਿਕਾਰਡ ਸਾਨੂੰ ਲੈ ਦਿਓ, ਇਹਨਾਂ ਤੋਂ ਵੀ ਜੇ ਰਜਿਸਟਰੀ ਹੈਗੀ ਤੇ ਅਸੀਂ ਹਾਈ ਕੋਰਟ ਕੋਰਟ ਦੇ ਵਿੱਚ ਪੇਸ਼ ਕਰਦੇ ਹਾਂ, ਸਾਰੇ ਫਸਣੇ ਆ ਜੀ। ਇਹ ਐਸਐਸਪੀ ਦੀ ਡਿਊਟੀ ਲਾਈ ਆ ਹੁਣ,
ਹੂੰ
ਐਸਐਸਪੀ ਸਾਹਿਬ ਦੀ ਡਿਊਟੀ ਲਾਈ ਆ ਡਾਇਰੈਕਸ਼ਨਾਂ ਦੇ ਵਿੱਚ ਕਿ ਤੁਸੀਂ ਇਹ ਸਾਰੇ ਅਪਰਾਧੀ ਜਿਹੜੇ ਫੜ ਕੇ ਅੰਦਰ ਦਿਓ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਮਤਲਬ ਨਜਾਇਜ਼ ਤੌਰ ਤੇ ਜਿਹੜਾ ਧੱਕਾ ਹੋਇਆ, ਜਿਹੜਾ ਕਬਜ਼ਾ ਹੋਇਆ, ਤੇ ਦੂਜੀ ਧਿਰ ਵੀ ਆਪਣੇ ਪੱਖ ਪੇਸ਼ ਕਰਦੀ ਹੈ, ਤੱਥ ਪੇਸ਼ ਕਰਦੀ ਹੈ, ਤੁਸੀਂ ਵੀ ਕਰਦੇ ਹੋ, ਫਿਰ ਕਦ ਤੱਕ ਜਾਂ ਫਿਰ ਮਾਲ ਮਹਿਕਮਾ ਦੀ ਗੱਲ ਕਰ ਲਈਏ ਜਾਂ ਫਿਰ ਹਾਈ ਕੋਰਟ ਦੀ ਗੱਲ ਕਰ ਲਈਏ?
ਹਾਂਜੀ ਹਾਂਜੀ। ਵੇਖੋ ਜੀ, ਮਾਲ ਮਹਿਕਮਾ ਵੱਡਾ ਕਿ ਹਾਈ ਕੋਰਟ ਵੱਡਾ? ਫਿਰ ਦੂਜੇ ਨੰਬਰ ਤੇ ਜਿਹੜਾ ਇਹ ਰਜਿਸਟਰੀਆਂ ਕਰਨ ਦੇ ਆ, ਰਜਿਸਟਰੀਆਂ ਤੇ ਪਟਵਾਰੀ ਹੁਣ ਦਸ ਦਸ ਹਜ਼ਾਰ ਤੇ ਵਿਕੀ ਜਾਂਦੇ ਆ ਜੀ, ਜਿਹੜੀ ਮਰਜ਼ੀ ਕੰਮ ਕਰਵਾ ਲਓ। ਪਾਸਪੋਰਟ ਬਾਹਰ ਜਾਣ ਦੇ ਅਮਰੀਕਾ ਸ਼ਮਰੀਕਾ, ਉਹ ਜਾਲੀ ਪਾਸਪੋਰਟ ਤੇ ਲੱਖਾਂ ਰੁਪਏ ਬੰਦੇ ਮਾਰੀ ਜਾਂਦੇ ਆ ਜੀ। ਇਹ ਤੇ ਹੈ ਹੀ ਭੂ ਮਾਫੀਆ ਜਿਹੜਾ ਕੰਮ ਹੀ ਇਹ ਕਰਦੇ ਆ।
ਤੁਹਾਡੇ ਕਹਿਣ ਦਾ ਮਤਲਬ ਪੰਜਾਬ ਸਰਕਾਰ ਜਿਹੜੇ ਪਟਵਾਰੀ ਹੈ, ਲੋਕੀ ਸਰਕਾਰ ਤਾਂ ਕਹਿੰਦੀ ਹੈ ਵੀ ਮਤਲਬ ਕਰਪਸ਼ਨ ਖਤਮ ਹੈ, ਤੇ ਤੁਸੀਂ ਕਹਿ ਰਹੇ ਹੋ ਵੀ ਪਾਸਪੋਰਟ ਬੰਦ ਹੈ, ਕੇਂਦਰ ਸਰਕਾਰ ਵੀ ਇਦਾਂ ਹੀ ਕਰੀ ਜਾਂਦੀ ਹੈ।
ਮੈਂ ਕਿਹਾ ਹਾਂਜੀ, ਕੀ ਕਰੀਏ ਹੁਣ, ਵੇਖੀ ਜਾਓ ਤੁਹਾਡੇ ਸਾਹਮਣੇ।
ਫਿਰ ਵਿਸ਼ਵਾਸ ਕਿੱਥੇ ਰੱਖਦੇ ਹੋ?
ਵਿਸ਼ਵਾਸ ਅਸੀਂ ਹਾਈ ਕੋਰਟ ਤੇ ਰੱਖਦੇ ਆ ਜੀ।
ਤੇ ਹਾਈ ਕੋਰਟ ਵੀ ਕੇਂਦਰ ਦੇ ਅੰਦਰ ਹੀ ਆਉਂਦੇ ਆ।
ਨਹੀਂ ਜੀ, ਉੱਥੇ ਬਿਲਕੁਲ ਇਨਸਾਫ ਮਿਲਦਾ, ਸਤਿਕਾਰਯੋਗ ਹਾਈ ਕੋਰਟ।
ਚਲੋ ਸਾਡੇ ਨਾਲ ਜਮਹੂਰੀ ਕਿਸਾਨ ਸਭਾ ਤੋਂ ਪ੍ਰਧਾਨ ਜੁੜੇ ਨੇ, ਗੱਲਬਾਤ ਕਰ ਲੈਣੇ। ਹਾਂਜੀ ਪ੍ਰਧਾਨ ਜੀ, ਕੀ ਸਾਰਾ ਮਾਮਲਾ ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਦੇ ਮਾਮਲੇ ਨੂੰ?
ਇਹ ਨਾ ਮੈਂ ਹਰਭਜਨ ਸਿੰਘ ਜਮਹੂਰੀ ਕਿਸਾਨ ਸਭਾ ਦਾ ਸੈਕਟਰੀ ਆ। ਇਹ ਕਿਸਾਨ ਸਾਡਾ ਜਮਹੂਰੀ ਕਿਸਾਨ ਸਭਾ ਦਾ ਮੈਂਬਰ ਆ ਤੇ ਇਹ ਪੰਜ ਛੇ ਮਹੀਨੇ ਪਹਿਲਾਂ ਸਾਡੇ ਕੋਲ ਆਇਆ ਵੀ ਮੇਰੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰਦੇ ਆ। ਇਹਦੇ ਕਾਗਜ਼ ਪੱਤਰ ਵੇਖੇ, ਇਹਦੇ ਕੋਲ ਸਟੇਟਸ ਕੋ ਸੀਗਾ ਤੇ ਉਹਦੇ ਆਧਾਰ ਤੇ ਫਿਰ ਅਸੀਂ ਐਸਐਸਪੀ ਨੂੰ ਵੀ ਮਿਲੇ ਵੀ ਇਹ ਸਟੇਟਸ ਕੋ ਆ ਤੇ ਕਬਜ਼ਾ ਧਾਰੀਆਂ ਨੂੰ ਰੋਕਿਆ ਜਾਵੇ। ਇਹਦੀਆਂ ਇਹਨੇ ਅਰਜ਼ੀਆਂ ਅਰਜ਼ੀਆਂ ਦਿੱਤੀਆਂ, ਅਸੀਂ ਵੀ ਨਾਲ ਸਾਂ। ਐਸਐਸਪੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ, ਇਹ ਹਾਈ ਕੋਰਟ ਦੇ ਵਿੱਚ ਚਲ ਗਿਆ। ਇਹ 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 ਸਾਰਾ ਇਹਨੇ ਆਪਣਾ ਹਾਈ ਕੋਰਟ ਨੇ ਇਹਦੇ ਕਾਗਜ਼ ਪੱਤਰ ਵੇਖ ਕੇ ਤੇ ਸਾਰਾ ਵੀਡੀਓਗ੍ਰਾਫੀ ਇਹਨਾਂ ਨੇ ਪੇਸ਼ ਕੀਤੀ ਹਾਈ ਕੋਰਟ ਦੇ ਵਿੱਚ। ਉਹ ਵੇਖ ਕੇ ਤੇ ਹਾਈ ਕੋਰਟ ਨੇ ਐਸਐਸਪੀ ਤਰਨਤਾਰਨ ਨੂੰ ਤੀਹ ਨੌ ਪੱਚੀ ਨੂੰ ਨਿਰਦੇਸ਼ ਦਿੱਤੇ ਵੀ ਇਹ ਯੋਗ ਕਾਰਵਾਈ ਕੀਤੀ ਜਾਵੇ ਜਿਹੜੀਆਂ ਇਹਨਾਂ ਨੇ ਦਰਖਾਸਤਾਂ ਦਿੱਤੀਆਂ, ਤੇ ਉਹ ਐਸਐਸਪੀ ਸਾਹਿਬ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੇ ਉਹ ਕਬਜ਼ਾਧਾਰੀ ਜਿਹੜੇ ਆ ਉਹ ਫੇਰ ਕਬਜ਼ਾ ਕਰਨ ਡਏ ਆ। ਇਹ ਇਹਨੇ ਸਾਨੂੰ ਦੱਸਿਆ ਵੀ ਉਹ ਲੈਂਟਰ ਪਾਉਣ ਡਏ ਆ, ਉਹ ਟਰੈਕਟਰ ਚਲਾਉਣ ਡਏ, ਇਹਦੇ ਕੋਲ ਵੀਡੀਓ ਵੀ ਆ। ਇਹਨੇ ਵੀਡੀਓ ਪੁਲਿਸ ਅਧਿਕਾਰੀਆਂ ਨੂੰ ਭੇਜੀਆਂ। ਇਹ ਇਹਦੇ ਕਹਿਣ ਮੁਤਾਬਕ ਕਿ ਕੋਈ ਕਾਰਵਾਈ ਨਹੀਂ ਹੋਈ। ਅਸੀਂ ਫਿਰ ਇਹ ਇਹ ਦੁਖੀ ਹੋਇਆ, ਪੁਲਿਸ ਪ੍ਰਸ਼ਾਸਨ ਕੋਲੋਂ ਨਿਆਂ ਲੈਣ ਵਾਸਤੇ ਇੱਥੇ ਭੁੱਖ ਹੜਤਾਲ ਤੇ ਬਹਿ ਗਿਆ ਤੇ ਅਸੀਂ ਇਹ ਫੈਸਲਾ ਕੀਤਾ ਵੀ ਜੇ ਪੁਲਿਸ ਨੇ ਇਹਨੂੰ ਕੋਈ ਨਿਆਂ ਨਾ ਦਿੱਤਾ ਤੇ ਫਿਰ ਐਸਕੇਐਮ ਦੀ ਮੀਟਿੰਗ ਜਾਂ ਜਮਹੂਰੀ ਕਿਸਾਨ ਸਭਾ ਦੀ ਜਾਂ ਜਨਤਕ ਜਥੇਬੰਦੀਆਂ ਦੀ ਮੀਟਿੰਗ ਕਰਕੇ ਇਹ ਨਿਆਂ ਲੈਣ ਲਈ ਇਹ ਜਿਹੜਾ ਜਾਇਜ਼ ਇਹਦਾ ਬਣਦਾ ਹੱਕ, ਜਿੰਨਾ ਚਿਰ ਸਟੇਟਸ ਕੋ ਆ ਓਨਾ ਚਿਰ ਤੱਕ ਕੋਈ ਦਖਲ ਨਹੀਂ ਕਰ ਸਕਦਾ, ਪੈਲੀ ਦੇ ਵਿੱਚ ਦਖਲ ਦੇ ਨਹੀਂ ਸਕਦਾ, ਇਹਨੂੰ ਨਿਆਂ ਦਿਵਾਉਣ ਲਈ।
ਬਿਲਕੁਲ ਸਟੇਟਸ ਕੋ ਤੇ ਪ੍ਰਧਾਨ ਜੀ ਤੁਸੀਂ ਕਹਿ ਰਹੇ ਹੋ, ਪਰ ਸਟੇਟਸ ਕੋ ਵੀ ਚਲੋ ਠੀਕ ਹੈ ਜਿਹੜਾ ਹੋਇਆ, ਜਿਹੜਾ ਹਾਈ ਕੋਰਟ ਨੇ ਦਿੱਤਾ ਹੈ, ਤਾਂ ਉਸ ਤੋਂ ਉਪਰੰਤ ਫਿਰ ਜਿਹੜਾ ਮਾਲ ਮਹਿਕਮੇ ਵੱਲੋਂ ਜਿਹੜਾ ਉਹ ਜਿਹੜਾ ਪੜਤਾਲ ਕਰਕੇ ਰਜਿਸਟਰੀ ਕਰਵਾਈ ਗਈ ਆਰ ਟੀ ਆਈ ਦੇ ਰਾਹੀਂ ਜਿਹੜਾ ਸਾਰਾ ਕੁਝ ਹੋਇਆ, ਤਾਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਰ ਜੇ ਉਹਨਾਂ ਰਜਿਸਟਰੀ ਕਰਾਵੇ ਲਈ ਤੇ ਪਹਿਲਾਂ ਉਹਨਾਂ ਦਾ ਹੱਕ ਬਣਦਾ ਵੀ ਸਟੇਟਸ ਕੋ ਜਿਹੜਾ ਉਹ ਕੈਂਸਲ ਕਰਾਉਣ ਆ ਜਾਣ, ਸਾਨੂੰ ਕੀ ਇਤਰਾਜ਼ ਹੈ?
ਮੈਂ ਉਹਨਾਂ ਨਾਲ ਗੱਲ ਅਸੀਂ ਕੀਤੀ, ਉਹ ਕਹਿੰਦੇ ਵੀ ਜਿਹੜੀ ਇਹ ਜਿਹੜੀ ਜਿਹੜੇ ਇਹ ਜਿਹੜਾ ਕੋਈ ਇਸ ਜਗ੍ਹਾ ਦੇ ਉੱਤੇ, ਇਸ ਪ੍ਰਾਪਰਟੀ ਦੇ ਉੱਤੇ, ਇਸ ਪੈਲੀ ਜ਼ਮੀਨ ਦੇ ਉੱਤੇ ਕੋਈ ਕੇਸ ਨਹੀਂ ਚੱਲਦਾ।
ਕੇਸ ਇਹੋ ਹੀ ਹਾਈ ਕੋਰਟ ਦੇ ਵਿੱਚ ਚੱਲਣ ਡਿਆ, ਇਹ ਤਾਂ ਦੱਸਣ ਦਾ ਸਪਸ਼ਟ ਕਿ ਉਹਦੀਆਂ ਤਰੀਕਾਂ ਵੀ ਪੈਣ ਡਈਆਂ। ਜਿੰਨਾ ਚਿਰ ਉਹਦਾ ਕੋਈ ਫੈਸਲਾ ਨਹੀਂ ਹੁੰਦਾ। ਸਟੇਟਸ ਕੋ ਜਿੰਨਾ ਚਿਰ ਬਹਾਲ ਆ, ਓਨਾ ਚਿਰ ਕੋਈ ਦਖਲਅੰਦਾਜ਼ੀ ਕਿਸੇ ਦੀ ਵੀ ਨਹੀਂ ਚਾਹੀਦੀ। ਜੇ ਸਟੇਟਸ ਕੋ ਕੈਂਸਲ ਹੋ ਜਾਂਦਾ ਤੇ ਆ ਜਾਣਾ, ਉਹ ਵਾਹ ਲੈਣ ਜਿਸ ਤਰ੍ਹਾਂ ਮਰਜ਼ੀ ਪੈਲੀ, ਫੇਰ ਨਹੀਂ ਫੇਰ ਨਹੀਂ ਇਹਦੀ ਮਦਦ ਕਰਾਂਗੇ ਜੋ ਕੋਈ ਸਟੇਟਸ ਕੋ ਕੈਂਸਲ ਕਰਾ ਲੈਂਦੇ ਆ। ਪਰ ਇਹਦਾ ਸਟੇਟਸ ਕੋ ਬਹਾਲ ਰੱਖਣ ਵਾਸਤੇ ਅਸੀਂ ਜਥੇਬੰਦੀਆਂ ਸਾਡਾ ਫਰਜ਼ ਬਣਦਾ ਇਹਦੀ ਮਦਦ ਕਰਨਾ ਤੇ ਕਰ ਰਿਹਾ।
ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਪਿੰਡ ਜੋਣੇਕੇ ਦੇ ਵਿੱਚ ਜ਼ਮੀਨ ਨੂੰ ਲੈ ਕੇ ਵਿਵਾਦ ਬਣਿਆ ਹੈ। ਦੋ ਧਿਰਾਂ ਵੱਲੋਂ ਜਿਹੜੇ ਆਪਣੇ ਦਸਤਾਵੇਜ਼ ਪੇਸ਼ ਕੀਤੇ ਜਾ ਰਹੇ ਨੇ। ਇੱਕ ਧਿਰ ਕਹਿੰਦੀ ਹੈ ਵੀ ਸਟੇਟਸ ਕੋ ਹੈ, ਦੂਜੀ ਧਿਰ ਕਹਿੰਦੀ ਹੈ ਵੀ ਆਰਟੀਆਈ ਪਾ ਕੇ ਉਸ ਤੋਂ ਬਾਅਦ ਜਿਹੜਾ ਮਾਲ ਮਹਿਕਮੇ ਵੱਲੋਂ ਜਿਹੜੀ ਪੜਤਾਲ ਕਰਕੇ ਫੇਰ ਰਜਿਸਟਰੀ ਹੋਈ ਹੈ। ਤਾਂ ਆਖਰ ਕੀ ਹੈ ਸਾਰਾ ਮਾਮਲਾ, ਦੂਜੀ ਧਿਰ ਨਾਲ ਵੀ ਗੱਲਬਾਤ ਕਰਕੇ ਸਾਰਾ ਸੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਪਿੰਡ ਜੋਣੇਕੇ ਦੇ ਵਿੱਚ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਬਣਿਆ ਹੋਇਆ ਹੈ, ਦੋ ਧਿਰਾਂ ਵੱਲੋਂ ਆਪੋ ਆਪਣੇ ਦਸਤਾਵੇਜ਼ ਜਿਹੜੇ ਪੇਸ਼ ਕੀਤੇ ਜਾ ਰਹੇ ਨੇ। ਇੱਕ ਧਿਰ ਕਹਿੰਦੀ ਵੀ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਗਿਆ, ਦੂਜੀ ਧਿਰ ਕਹਿੰਦੀ ਹੈ ਤੁਸੀਂ ਆਰਟੀਆਈ ਪਾ ਕੇ ਮਾਲ ਮਹਿਕਮੇ ਵੱਲੋਂ ਜਿਹੜਾ ਤਸਦੀਕ ਕਰਕੇ ਜਿਹੜੀ ਰਜਿਸਟਰੀ ਦੇ ਇੰਤਕਾਲ ਹੋਈ ਹੈ। ਸਾਡੇ ਨਾਲ ਜਸਵੀਰ ਸਿੰਘ ਜੁੜੇ ਨੇ, ਗੱਲਬਾਤ ਕਰ ਲੈਣੇ। ਹਾਂਜੀ, ਕੀ ਸਾਰਾ ਮਾਮਲਾ ਚੱਲ ਰਿਹਾ ਵੀ ਜ਼ਮੀਨ ਨੂੰ ਲੈ ਕੇ ਵੀ ਤੁਸੀਂ ਕਹਿੰਦੇ ਵੀ ਇਹ ਨਜਾਇਜ਼ ਤੌਰ ਤੇ ਜਿਹੜੀ ਜ਼ਮੀਨ ਵਾਹੀ ਗਈ ਹੈ, ਕੀ ਕਹਿਣਾ ਚਾਹੁੰਦੇ
ਅੱਛਾ, ਨਹੀਂ ਜੀ, ਆਪਾਂ ਇਹ ਜ਼ਮੀਨ ਅਮਰੀਕ ਸਿੰਘ ਤੋਂ ਤੇ ਕੁਲਵੰਤ ਸਿੰਘ ਤੋਂ ਲਈ ਆ।
ਹੋ? ਅੱਛਾ ਜੀ।
ਇਹ ਜਾਣੀ ਕਿ ਅਸੀਂ ਤੇ ਸਾਨੂੰ ਇੱਥੇ ਪਤਾ ਲੱਗਾ ਵੀ ਇਹ ਪਹਿਲਾਂ ਜ਼ਮੀਨ ਸ਼ਿੰਦਰ ਕੌਰ ਦੀ ਸੀ ਜਾਣੀ ਕਿ, ਤੇ ਸਾਨੂੰ ਇਹਦੇ ਜੇ ਰਜਿਸਟਰੀ ਕਰਾਈ ਜਦੋਂ ਨਾ ਕੋਈ ਉਹਦੇ ਸਟੇ ਆ ਨਾ ਕੁਛ ਆ, ਸਹੀ ਸਲਾਮਤ ਸਾਡਾ ਰਜਿਸਟਰੀ ਹੋਈ ਆ, ਸਾਡਾ ਇੰਤਕਾਲ ਹੋਇਆ, ਕੋਈ ਝਗੜਿਆ ਸਾਨੂੰ ਕਿਸੇ ਦਾ ਕੋਈ ਪਤਾ ਨਹੀਂ ਜਾਣੀ ਕਿ।
ਹੂੰ ਹੂੰ ਹੂੰ
ਉਹ ਅਮਰੀਕ ਸਿੰਘ ਕੁਲਵੰਤ ਸਿੰਘ ਸਾਨੂੰ ਆ ਕੇ ਕਬਜ਼ਾ ਦਵਾ ਗਏ ਇੱਥੇ, ਤੇ ਜਦੋਂ ਅਸੀਂ ਜ਼ਮੀਨ ਵਾਹੀ ਉਦੋਂ ਕੋਈ ਬੋਲਿਆ ਵੀ ਨਹੀਂ।
ਬਿਲਕੁਲ। ਅੱਛਾ ਜੀ।
ਇਹ ਬਾਅਦ ਚ ਇਹਨੇ ਮਗਰੋਂ ਸਾਨੂੰ ਪਤਾ ਲੱਗਾ ਵੀ ਇਹ ਆਪਦਾ ਹੱਕ ਜਤਾਉਂਦਾ, ਇਹ ਆਪਾਂ ਨੂੰ ਕੋਈ ਕੇਸ ਕੂਸ ਕਾਹਦੇ ਪੁਰਾਣੇ ਪਾਈ ਫਿਰਦਾ, ਕੋਈ ਨਾ ਸਾਨੂੰ ਕੋਈ ਕਿਸੇ ਤਰ੍ਹਾਂ ਸਾਹਮਣਾ, ਨਾ ਸਾਨੂੰ ਕੋਈ ਅਜੇ ਤੱਕ ਨਹੀਂ ਸਾਨੂੰ ਪੁੱਛਿਆ ਕਿਸੇ ਨੇ।
ਬਿਲਕੁਲ। ਉਹ ਇੱਕ ਜਿਹੜਾ ਹਾਈ ਕੋਰਟ ਵੱਲੋਂ ਵੀ ਕਹਿੰਦੇ ਵੀ ਕੁਝ ਡਾਇਰੈਕਸ਼ਨ ਹੋਈਆਂ ਵੀ ਸਤਾਰਾਂ ਜਣਿਆਂ ਨੂੰ ਜਿਹੜਾ ਉਹਨਾਂ ਦੇ ਨਾਮਜ਼ਦ ਕਰਕੇ ਉਹਨਾਂ ਦੇ ਪਰਚਾ ਕੀਤਾ, ਤੁਹਾਨੂੰ ਕੋਈ ਆਈ ਇਸ ਤਰ੍ਹਾਂ ਦਾ ਹਾਈ ਕੋਰਟ ਵੱਲੋਂ?
ਨਹੀਂ, ਆਪਾਂ ਨੂੰ ਕੋਈ ਨਹੀਂ ਹੈ ਜੀ, ਆਪਾਂ ਨੂੰ ਕੋਈ ਨਹੀਂ ਜੀ। ਬਾਕੀ ਜੇ ਜ਼ਮੀਨ ਅਸੀਂ ਗਲਤ ਵਾਹੀ ਆ ਤੇ ਸਾਡਾ ਬੇਸ਼ੱਕ ਦੀ ਆਪਣਾ ਜੇ ਕੋਈ ਸਾਡਾ ਪਰਚਾ ਬਣਦਾ ਤੇ ਸਾਡਾ ਪ- ਪਰਚਾ ਕਰ ਦੇਵੇ ਪੁਲਿਸ। ਜੇ ਅਸੀਂ ਸਹੀ ਸਹੀ ਹੋਵਾਂਗੇ ਤਾਂ ਆਪਦੇ ਕੋਰਟ 'ਚ ਅਸੀਂ ਸਾਬਤ ਕਰਾਂਗੇ।
ਹੂੰ
ਸਾਨੂੰ ਕੋਈ ਕਿਸੇ ਤਰ੍ਹਾਂ ਦਾ ਨਾ ਡਰ ਆ, ਅਸੀਂ ਪੈਸੇ ਦੇ ਕੇ ਜ਼ਮੀਨ ਲਈ ਆ ਤੇ ਮੈਂ ਸਾਬਕਾ ਸਰਪੰਚ ਆ, ਬੀ ਐਸ ਐਫ 'ਚ ਮੈਂ ਨੌਕਰੀ ਕੀਤੀ ਹੈ, ਆੜ੍ਹਤ ਦਾ ਸਾਡਾ ਕਾਰੋਬਾਰ ਆ, ਤਾਂ ਅਸੀਂ ਇਹੋ ਜਿਹੇ ਪੰਗਾ ਲੈਂਦੇ, ਇਹੋ ਜਿਹੇ ਗਲਤ ਕੰਮ ਕਰਦੇ ਨਹੀਂ ਕਦੇ ਵੀ ਅਸੀਂ। ਇਹ ਸਾਨੂੰ ਜਾਣ ਬੁੱਝ ਕੇ ਜਾਣਗੇ ਭੰਬਲ ਭੂਸੇ ਪਾਉਂਦੇ ਜਾਣਗੇ।
ਅੱਛਾ, ਜਿਹੜੇ ਉਹ ਇਲਜ਼ਾਮ ਲਗਾਏ ਗਏ ਨੇ ਵੀ ਕਹਿੰਦੇ ਵੀ ਸਾਡਾ ਸਾਂਝਾ ਕੁਰਾ, ਉਹਦੇ ਵਿੱਚੋਂ ਮਤਲਬ ਜਿਹੜੀ ਇਹ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਗਿਆ ਜਾਂ ਵੇਚੀ ਗਈ ਹੈ, ਮਤਲਬ ਉਹਦਾ ਕਬਜ਼ਾ ਹੀ ਕਹਿੰਦੇ ਸੁੱਧਾ ਸੁੱਧਾ ਵੀ ਇੱਕ ਕੋਰਟ ਆਫ ਕੰਟਰੈਕਟ ਲੱਗਾ ਲੱਗਾ ਇੱਥੇ, ਤਾਂ ਫਿਰ ਵੀ ਜ਼ਮੀਨ ਜਿਹੜੀ ਹੈ ਕਹਿੰਦੇ ਵੀ ਕੋਰਟ ਵੱਲੋਂ ਲਗਾਇਆ ਗਿਆ, ਹਨਾ?
ਨਹੀਂ, ਹਾਂਜੀ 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 ਨਹੀਂ, ਇਹ ਸਾਢੇ ਛੇ ਕਿੱਲੇ ਜਾਣਗੇ।
ਹਾਂ।
ਇਹ ਕੁਲਵੰਤ ਸਿੰਘ ਤੇ ਅਮਰੀਕ ਸਿੰਘ ਦੇ ਨਾਂ ਜ਼ਮੀਨ ਹੈ, ਇਹ ਵੱਖਰਾ ਕੋਰਾ ਜਾਣਗੇ ਇਹਦਾ, ਉਹਨਾਂ ਕੋਈ ਲੈਣਾ ਦੇਣਾ ਉਹਨੇ ਸਾਂਝੇ ਖਾਤੇ ਨਾਲ ਇਹਨਾਂ।
ਹੂੰ ਕੋਈ ਕੇਸ ਵੀ ਕਹਿੰਦੇ ਚੱਲਦਾ ਪਿਆ, ਕੋਰਟ ਆਫ ਕੰਟਰੈਕਟ ਲੱਗਾ, ਜਦ ਤੱਕ ਉਹ ਨਹੀਂ ਨਿਬੜਦਾ ਤਦ ਤੱਕ ਕਹਿੰਦੇ ਵੀ ਸਟੇਟਸ ਕੋ ਸਾਰੀ।
ਹਾਂ, ਨਹੀਂ ਨਹੀਂ, ਸਾਨੂੰ ਇਹਦੇ ਬਾਰੇ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈ, ਨਾ ਕੋਈ ਸਾਨੂੰ ਨੋਟਿਸ, ਨਾ ਸਾਨੂੰ ਪਤਾ ਵੀ ਕਿੱਥੇ ਚੱਲਦਾ ਕੇਸ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈ।
ਅੱਛਾ ਜੀ।
ਜੇ ਸਾਨੂੰ ਕੋਈ ਗਾਂਹ ਕੋਈ ਸਾਹਮਣ ਆਊਗਾ, ਨੋਟਿਸ ਆਊਗਾ, ਤਾਂ ਹੀ ਉਹਦਾ ਜਵਾਬ ਦਿਆਂਗੇ ਜਾਣਗੇ।
ਅੱਛਾ ਜੀ।
ਅਸੀਂ ਜਵਾਬ ਦਿਆਂਗੇ ਜੋ ਸਾਨੂੰ ਆਪਣੇ ਕੋਰਟ ਮੰਗੂ ਜਾਂ ਪੁਲਿਸ ਵਾਲੇ ਥਾਣਾ ਥਾਣੇ ਵਾਲੇ ਮੰਗਣਗੇ, ਉਹ ਅਸੀਂ ਦੇਣ ਕਰਾਂਗੇ।
ਬਿਲਕੁਲ। ਸਟੇਟਸ ਕੋ ਮਤਲਬ ਤੁਹਾਡੇ ਕੋਲੇ ਉਸ ਦਾ ਕੋਈ ਮਤਲਬ ਤੁਹਾਨੂੰ ਪਤਾ ਹੀ ਨਹੀਂ ਵੀ ਸਟੇਟਸ ਕੋ ਇਹ ਜਗ੍ਹਾ ਦੇ ਉੱਤੇ ਵੀ ਜਗ੍ਹਾ ਜਿਹੜੀ ਕੋਈ ਵਾਹ ਨਹੀਂ ਸਕਦਾ ਵੀ ਤਾਂ ਤੁਹਾਡੇ ਵੱਲੋਂ ਜਿਹੜੀ ਰਜਿਸਟਰੀ ਕੁਲਵੰਤ ਸਿੰਘ ਤੇ ਅਮਰੀਕ ਸਿੰਘ ਵੱਲੋਂ ਹੀ।
ਹਾਂਜੀ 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 ਕੁਲਵੰਤ ਸਿੰਘ ਅਮਰੀਕ ਸਿੰਘ ਰਜਿਸਟਰੀ ਕਰਾਈ ਹੈ, ਸਾਨੂੰ ਕੋਈ ਕਿਸੇ ਤਰ੍ਹਾਂ ਦਾ ਨਾ ਆਪਣੇ ਉੱਥੇ ਆਪਣੇ ਰਿਕਾਰਡ ਦੇ ਵਿੱਚ ਮਾਲ ਮਹਿਕਮੇ ਦੇ ਰਿਕਾਰਡ- ਆਪਣੇ ਸਟੇ ਦੇ ਦਰਜਾ ਕੋਈ ਕੋਈ ਕਿਸੇ ਤਰ੍ਹਾਂ ਦਾ ਨਹੀਂ ਗਾ। ਜੇ ਬਾਕੀ ਰਿਕਾਰਡ ਜਾਂ ਸਟੇ ਹੋਇਆ ਹੁੰਦਾ ਇਹਦੇ ਤੇ ਸਾਡੀ ਰਜਿਸਟਰੀ ਨਹੀਂ ਹੋਣੀ ਉਦੋਂ, ਰਜਿਸਟਰੀ ਸਾਡੀ ਨਹੀਂ ਹੋਣੀ।
ਬਿਲਕੁਲ।
ਹਾਂਜੀ,
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਨੇ ਅ, ਅ, ਤੁਹਾਡੇ ਤੇ ਲਖਵੀਰ ਸਿੰਘ?
ਇਹ ਇਲਜ਼ਾਮ ਅਸੀਂ ਤੇ ਇਹ ਨੇ ਵੀ ਸਾਨੂੰ ਜਾ ਕੇ ਅੱਜ ਪਤਾ ਲੱਗਾ, ਅੱਜ ਫਿਰ ਧਰਨਾ ਲਾਈ ਬੈਠਾ, ਤੇ ਮੈਨੂੰ ਲੱਗਦਾ ਹੁਣ ਸਾਨੂੰ ਧਰਨਾ ਲਾਉਣਾ ਪੈਣਾ ਜਾ ਕੇ ਉੱਥੇ, ਜੇ ਸਾਨੂੰ ਆਮ ਖਾਈ ਪਰੇਸ਼ਾਨ ਕਰੂਗਾ। ਤੇ ਮੈਂ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਦਾ ਮੈਂ ਵੀ ਤਹਿਸੀਲ ਪ੍ਰਧਾਨ ਹਾਂ ਜੀਰੇ ਤੋਂ, ਪਰ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਕੋਈ ਵੀ।
ਹੂੰ
ਅਗਲੇ ਬੰਦੇ ਨੂੰ ਪੁੱਛੀਦਾ ਪਹਿਲਾਂ ਵੀ ਯਾਰ ਤੇਰਾ ਕਿੰਨਾ ਹੱਕ ਹੈ, ਕੀ ਇਹਦੇ ਵਿੱਚ।
ਹੂੰ
ਤੇ ਇਹ ਮੈਂ ਨਵਾਂ ਹੀ ਸੁਣ ਲਿਆ, ਇਹਦੇ ਨਾਲ ਕਿਸਾਨ ਯੂਨੀਅਨ ਦੇ ਬੰਦੇ ਤੁਰ ਪੈਂਦੇ ਆ। ਉਹ ਉਹ ਕਿਉਂ ਤੁਰ ਪੈਂਦੇ ਆ? ਉਹਨੂੰ ਪੁੱਛੋ ਮਾੜਾ ਵੀ ਤੂੰ ਮਾਲਕ ਹੈ, ਤੇਰਾ ਹੈ ਇਹਦੇ ਵਿੱਚ ਕੁਛ ਕੋਈ ਗੱਲਬਾਤ? ਕੋਈ ਇਹਦੇ ਵਿੱਚ ਕੁਛ ਨਹੀਂ ਗਾ, ਖਾਮ ਖਾ ਨਾਲ ਬੰਦੇ ਇਹਦੇ ਕੋਲ ਜਿਹੇ ਵਿਹਲੜ ਜਿਹੜੇ ਉਹ ਤੁਰ ਪੈਂਦੇ ਨਾਲ। ਜੇ ਸਾਨੂੰ ਲੋੜ ਪਈ ਤਾਂ ਸੌ ਬੰਦਾ ਲੈ ਕੇ ਮੈਂ ਵੀ ਕੱਲ੍ਹ ਨੂੰ ਡੀਸੀ ਦਫ਼ਤਰ ਆ ਜਾਊਂਗਾ।
ਬਿਲਕੁਲ, ਇਹ ਜਿਹੜੀ ਰਜਿਸਟਰੀ ਆ ਜਿਹੜੀ ਤਾਂ ਤੁਸੀਂ ਕਹਿ- ਕਹਿਣਾ ਚਾਹੁੰਦੇ ਹੋ ਵੀ ਬਿਲਕੁਲ ਸਹੀ ਹੋਈ ਰਜਿਸਟਰੀ, ਤੇ ਦੂਜੀ ਧਿਰ ਕਹਿੰਦੀ ਆ ਵੀ ਮਤਲਬ ਇਹ ਗਲਤ ਤਰੀਕੇ ਨਾਲ ਰਜਿਸਟਰੀ ਹੋਈ ਹੈ ਨਾ, ਕੀ ਸਪਸ਼ਟੀਕਰਨ ਕੀ ਦੇਣਾ ਚਾਹੁੰਦੇ ਹੋ?
ਹਾਂ ਬਿਲਕੁਲ, ਹਾਂ ਬਿਲਕੁਲ ਰਜਿਸਟਰੀ ਸਹੀ ਹੈ। ਹਾਂ ਹਾਂਜੀ ਹਾਂਜੀ ਨਾ ਸਪਸ਼ਟੀਕਰਨ ਇਹ ਹੈ ਵੀ ਦੱਸੋ ਤਹਿਸੀਲਦਾਰ ਸਾਹਿਬ ਇਹ ਰਜਿਸਟਰੀ ਗਲਤ ਕਰ ਸਕਦੇ ਆ?
ਹੂੰ
ਬਾਕੀ ਦੁਬਾਰਾ ਪਹਿਲਾਂ ਆਂਦਾ ਤਹਿਸੀਲਦਾਰ ਇਹਨਾਂ ਨਾਲ ਮਿਲਿਆ ਹੈ। ਅਸੀਂ ਡੀਸੀ ਦਰਖਾਸਤ ਆਂਦਾ ਪਹਿਲਾਂ ਮੈਨੂੰ ਕਲੀਅਰ ਕਰਾਓ ਤੇ ਐਸਪੀ ਹੈੱਡਕੁਆਟਰ ਦੇ ਆਂਦਾ, ਤੇ ਡੀਸੀ ਸਾਹਿਬ ਦੀ ਦਰਖਾਸਤ ਦਿੱਤੀ। ਡੀਸੀ ਸਾਹਿਬ ਨੇ ਫਿਰ ਤੋਂ ਪੂਰਾ ਰਿਕਾਰਡ ਮੰਗਵਾ ਕੇ ਜਾਣਗੇ ਤਹਿਸੀਲਦਾਰ ਸਾਹਿਬ ਤੋਂ, ਪੂਰਾ ਵੈਰੀਫਾਈ ਕਰਕੇ ਜਾਣਗੇ, ਦੱਸਿਆ ਵੀ ਗਲਤ ਹੈ ਨਹੀਂ ਕੁਛ, ਇਹਦੇ ਬਿਲਕੁਲ ਸਹੀ ਰਜਿਸਟਰੀ ਹੋਈ ਹੈ।
ਬਿਲਕੁਲ, ਇੱਕ ਧਿਰ ਕਹਿ ਕਹਿ ਰਹੀ ਆ ਵੀ ਮਤਲਬ ਜੇ ਕ- ਅਦਾਲਤ ਦੇ ਵਿੱਚ ਸਟੇਟਸ ਕੋ ਹੋਇਆ ਹੋਵੇ ਤਾਂ ਰਜਿਸਟਰੀ ਹੋ ਨਹੀਂ ਸਕਦੀ, ਪਰ ਤੁਸੀਂ ਕਹਿ ਰਹੇ ਹੋ ਵੀ ਸਾਰਾ ਮਾਲ ਮਹਿਕਮੇ ਵੱਲੋਂ ਜਿਹੜੀ ਪੜਤਾਲ ਹੋਈ ਆ, ਆਰਟੀਆਈ ਪਾ ਕੇ ਤਹਿਸੀਲਦਾਰ, ਪਟਵਾਰੀ, ਜਿਹੜੇ ਕ- ਜਿਹੜੇ ਵੀ ਅ, ਉਸ ਸਮੇਂ ਦੇ ਅਫਸਰ ਸੀ ਉਹਨਾਂ ਨੇ ਰਜਿਸਟਰੀ ਕਰਕੇ ਦਿੱਤੀ।
ਹਾਂਜੀ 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 ਹਾਂ ਬਿਲਕੁਲ ਬਿਲਕੁਲ ਜੀ। ਇਹ ਆਪਣੇ ਉੱਥੋਂ ਡੀਸੀ ਸਾਹਿਬ ਵੱਲੋਂ ਦਰਖਾਸਤ ਆਈ ਤਹਿਸੀਲਦਾਰ ਸਾਹਿਬ ਨੂੰ, ਇਹ ਤੋਂ ਫਿਰ ਇਹਨਾਂ ਪੂਰਾ ਵੈਰੀਫਾਈ ਕਰਕੇ ਕਿਹੜੇ ਨੰਬਰ ਨਾਲ ਰਜਿਸਟਰੀ ਹੋਈ ਹੈ ਪੂਰੇ ਕਰਕੇ ਆਰਟੀਆਈ ਸਾਨੂੰ ਦੋ ਤਿੰਨ ਮਹੀਨੇ ਤਾਂ ਹੀ ਲੱਗ ਜਾਣਗੇ, ਪੂਰਾ ਵੈਰੀਫਾਈ ਕਰਕੇ ਸਾਨੂੰ ਰਿਪੋਰਟ ਮਿਲੀ ਜਾਂਦੀ।
ਬਿਲਕੁਲ, ਤਾਂ ਇੱਕ ਧਿਰ ਜਿਹੜੀ ਕਹਿ ਰਹੀ ਹੈ ਵੀ ਇਹ ਨਜਾਇਜ਼ ਤੌਰ ਤੇ ਕਬਜ਼ਾ, ਤੇ ਦੂਜੀ ਧਿਰ ਵੱਲੋਂ ਕਿਹਾ ਜਾ ਰਿਹਾ ਵੀ ਪੂਰੇ ਦਸਤਾਵੇਜ਼ ਉਹਨਾਂ ਕੋਲੇ ਨੇ ਤੇ ਅਸੀਂ ਅਮਰੀਕ ਸਿੰਘ, ਕੁਲਵੰਤ ਸਿੰਘ ਅਮਰੀਕ ਸਿੰਘ ਤੋਂ ਜਿਹੜੀ ਜਗ੍ਹਾ ਲਈ ਹੈ ਸਾਢੇ ਛੇ ਕਿੱਲੇ। ਤਾਂ ਕੀ ਇਹ ਸਾਰਾ ਮਾਮਲਾ ਹੈ ਤਾਂ ਅ, ਅਕਸਰ ਅ, ਪ- ਪੁਲਿਸ ਪ੍ਰਸ਼ਾਸਨ ਦੱਸ ਸਕਦਾ ਹੈ ਜਾਂ ਫਿਰ ਅ, ਮਾਲ ਮਹਿਕਮੇ ਦਾ ਜਿਹੜਾ ਹੈਗੇ ਨੇ ਅਫਸਰ ਉਹ ਦੱਸ ਸਕਦੇ ਨੇ। ਫਿਲਹਾਲ ਕੀ ਹੈ ਸੱਚਾਈ, ਇਹ ਸਾਰੀ ਵੀਡੀਓ ਦੇ ਵਿੱਚ ਤੁਸੀਂ ਅ, ਜਾਣ ਅ, ਜਾਣ ਹੀ ਸਕਦੇ ਹੋ ਵੀ ਇਸ ਵਕਤ ਦੋ ਧਿਰਾਂ ਵੱਲੋਂ ਜਿਹੜਾ ਇੱਕ ਧਿਰ ਵੱਲੋਂ ਜਿਹੜਾ ਧਰਨਾ ਵੀ ਲਗਾਇਆ ਗਿਆ ਭੁੱਖ ਹੜਤਾਲ ਤੇ, ਦੂਜੀ ਧਿਰ ਵੱਲੋਂ ਆਪਣੇ ਦਸਤਾਵੇਜ਼ ਪੇਸ਼ ਕੀਤੇ ਗਏ ਨੇ, ਅ, ਜਿਹੜੇ ਆਪਣੀ ਜਿਹੜੀ ਸਹੀ ਅ, ਖਰੀਦੀ ਹੋਈ ਜ਼ਮੀਨ ਨੂੰ ਸਹੀ ਦੱਸਿਆ ਜਾ ਰਿਹਾ।